ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਨਿਊ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਅਫਗਾਨੀ ਸਲਵਾਰ ਦੀ ਕਟਿੰਗ ਦੱਸਾਂਗੀ ਵੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਠੀਕ ਹੈ ਜੀ, ਇਹ ਮੈਂ ਪੂਰਾ ਉਹਦਾ ਨਾਪ ਲਿਖ ਲਿਆ ਸਲਵਾਰ ਦਾ। ਠੀਕ ਹੈ ਜੀ, ਸੈਂਤੀ Length ਹੈ ਔਰ ਕਟਿੰਗ ਕਿੰਨੀ ਕਰਨੀ ਹੈ, ਬੈਲਟ ਕਿੰਨੀ ਪਾਣੀ, ਪੌਂਚਾ ਕਿੰਨਾ ਕਰਨਾ, ਇਹ ਮੈਂ ਤੁਹਾਨੂੰ ਪੂਰੀ ਡਿਟੇਲ 'ਚ ਦੱਸਾਂਗੀ। ਇਹ ਕੱਪੜਾ ਵਿਛਾ ਲਿਆ ਸੀ, ਡਬਲ ਫੋਲਡ ਹੈ ਕੱਪੜਾ। ਇਹ ਜੋ ਓਪਨ ਵਾਲੀ ਸਾਈਡ ਹੈ ਉਹ ਮੇਰੇ ਵਾਲੀ ਸਾਈਡ ਹੈ। ਇਹ ਡਬਲ ਫੋਲਡ ਕੱਪੜਾ, ਪਰਲੀ ਸਾਈਡ ਬੰਦ ਵਾਲੀ ਸਾਈਡ ਇਹ ਹੈ। ਠੀਕ ਹੈ ਜੀ, ਔਰ Length ਇਹਦੀ ਹੈਗੀ ਹੈ ਸੈਂਤੀ। ਸੈਂਤੀ Length ਦੇ ਹਿਸਾਬ ਨਾਲ ਮੈਂ ਕਟਿੰਗ ਦੱਸਾਂਗੀ ਅਫਗਾਨੀ ਸਲਵਾਰ ਦੀ। ਠੀਕ ਹੈ, ਔਰ ਇਹ ਹੈਗੀ ਸਾਈਡ ਖੁੱਲੀ, ਤੇ ਇਸ ਸਾਈਡ ਅਸੀਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਪਰਲੀ ਸਾਈਡ, ਇਸ ਸਾਈਡ ਅਸੀਂ ਨਾ ਇਹਨਾਂ ਦੀ ਉਹ ਰੱਖਣੀ ਆ ਲੰਬਾਈ। ਠੀਕ ਹੈ ਜੀ, ਮੈਨੂੰ ਸੈਂਤੀ ਤਿਆਰ ਚਾਹੀਦੀ ਹੈ ਤੇ ਸੈਂਤੀ ਤਿਆਰ ਚਾਹੀਦੀ ਹੈ ਤੇ ਮੈਂ ਇਹਦੀ ਕਟਿੰਗ ਕਰਨੀ ਹੈਗੀ ਹੈ ਜੀ ਉਨੱਤੀ ਤੇ। ਹਾਂਜੀ, ਇਹ ਉਨੱਤੀ ਹੈ, ਇਹਦੇ ਤੇ ਇਦਾਂ ਮਾਰਕ ਮੈਂ ਲਗਾ ਲੈਣਾ। ਠੀਕ ਹੈ ਜੀ, ਉਸ ਤੋਂ ਬਾਅਦ ਇਸ ਸਾਈਡ ਤੋਂ ਜਿਹੜੀ ਸਾਈਡ ਖੁੱਲੀ ਹੈ, ਇਹ ਵਾਲੀ ਸਾਈਡ ਤੇ ਅਸੀਂ ਰੱਖਣਾ ਆਸਨ, ਔਰ ਇੱਥੇ ਮੈਂ ਨਿਸ਼ਾਨ ਲਗਾਉਣਾ ਹੈ ਆਸਨ ਦਾ ਦਸ ਤੇ। ਠੀਕ ਹੈ ਜੀ, ਇਹ ਦਸ ਇੰਚ ਤੇ ਮੈਂ ਨਿਸ਼ਾਨ ਲਗਾਇਆ ਆਸਨ ਦਾ। ਔਰ ਜਿਹੜੀ ਸਾਈਡ ਬੰਦ ਹੈ ਉੱਥੇ ਲੰਬਾਈ ਲਈ ਉਨੱਤੀ ਲੰਬਾਈ ਮੈਂ ਤਾਂ ਲਈ, ਉਨੱਤੀ ਇਹਦੀ ਕਟਿੰਗ ਕਰਨੀ ਹੈ। ਠੀਕ ਹੈ, ਪਲੱਸ ਤਿੰਨ ਇੰਚ ਅਸੀਂ ਨੀਚੇ ਤੋਂ ਪੌਂਚਾ ਰੱਖਣਾ ਇਹਦਾ, ਬੁਕਰਮ ਪੈਣੀ ਨਾ ਤਿੰਨ ਇੰਚ ਦੀ, ਤਾਂ ਉਨੱਤੀ ਇਹ। ਠੀਕ ਹੈ, ਔਰ ਉਸ ਤੋਂ ਬਾਅਦ ਜਿਹੜੀ ਸਾਈਡ ਬੰਦ ਹੈ, ਜਿੱਥੇ ਮੈਂ ਉਨੱਤੀ ਲੰਬਾਈ ਲਈ, ਉੱਥੋਂ ਅੰਦਰਲੀ ਸਾਈਡ ਤੋਂ ਅਸੀਂ ਲੈਣੀ ਹੈ ਇਹਦੀ ਵਿਰਥ ਲੈਣੀ ਚੌਦਾਂ। ਠੀਕ ਹੈ ਜੀ, ਇਹ ਚੌਦਾਂ ਲਈ ਇੱਥੇ ਲਾਤਾ ਨਿਸ਼ਾਨ, ਔਰ ਸਕੇਲ ਦੀ ਹੈਲਪ ਦੇ ਨਾਲ ਅਸੀਂ ਇੱਥੇ ਮਾਰਕ ਕਰਾਂਗੇ। ਇਹ ਮਾਰਕ ਕਰਤਾ। ਠੀਕ ਹੈ ਜੀ, ਇੱਥੇ ਛੋਟੀ ਛੋਟੀ ਪਲੇਟ ਪਲੇਟ ਪੈਣੀ ਹੈ, ਮੈਂ ਤੁਹਾਨੂੰ ਅੱਗੇ ਦੱਸਾਂਗੇ। ਇਸ ਸਾਈਡ ਜਿੱਥੇ ਅਸੀਂ ਦਸ ਲਿਆ ਸੀਗਾ ਆਸਨ, ਦਸ ਨੂੰ ਔਰ ਚੌਦਾਂ ਜਿਹੜਾ ਇਹਦੀ ਬਿਰਥ ਲਈ ਹੈਗੀ ਹੈ ਅਫਗਾਨੀ ਸਲਵਾਰ ਦੀ, ਤੇ ਇਹਨੂੰ ਅਸੀਂ ਇਹਦੇ ਨਾਲ ਨਾ ਮਿਲਾ ਦੇਣਾ। ਠੀਕ ਹੈ, ਇਹਨੂੰ।